ਇੱਕ ਪਿੰਡ ਵਿੱਚ ਇੱਕ ਮੁੰਡਾ ਰਹਿੰਦਾ ਸੀ, ਜਿਸ ਦਾ ਨਾਮ ਸੀ ਅਮਨ। ਅਮਨ ਬਹੁਤ ਮਿਹਨਤੀ ਸੀ, ਪਰ ਉਹ ਹਮੇਸ਼ਾ ਇਹ ਸੋਚਦਾ ਰਹਿੰਦਾ ਸੀ ਕਿ ਜੇ ਉਸ ਕੋਲ ਜ਼ਿਆਦਾ ਪੈਸੇ ਹੋਣ ਤਾਂ ਬਹੁਤ ਖੁਸ਼ ਹੋ ਜਾਵੇਗਾ। ਇੱਕ ਦਿਨ ਪਿੰਡ ਵਿੱਚ ਇੱਕ ਬੁੱਢਾ ਸਾਧੂ ਆਇਆ। ਸਾਧੂ ਨੇ ਅਮਨ ਨੂੰ ਕਿਹਾ, ਜੇ ਤੂੰ ਸੱਚੀ ਖੁਸ਼ੀ ਚਾਹੁੰਦਾ ਏਂ ਤਾਂ ਮੇਰੇ ਨਾਲ ਚੱਲ। ਅਮਨ ਨੇ ਸਾਧੂ ਦੀ ਗੱਲ ਮੰਨ ਲਈ, ਉਸ ਦੇ ਨਾਲ ਜੰਗਲ ਵੱਲ ਤੁਰ ਪਿਆ। ਰਸਤੇ ਵਿੱਚ ਸਾਧੂ ਨੇ ਅਮਨ ਨੂੰ ਇੱਕ ਪੱਥਰ ਦਿੱਤਾ ਤੇ ਕਿਹਾ, ਇਸ ਪੱਥਰ ਨੂੰ ਫੜ ਕੇ ਰੱਖ, ਜਦੋਂ ਤੱਕ ਮੈਂ ਨਾ ਕਹਾਂ ਇਸ ਨੂੰ ਨਹੀਂ ਛੱਡਣਾ। ਅਮਨ ਨੇ ਪੱਥਰ ਨੂੰ ਫੜ ਲਿਆ। ਥੋੜ੍ਹੀ ਦੂਰ ਜਾਣ ਤੋਂ ਬਾਅਦ ਸਾਧੂ ਨੇ ਉਸ ਨੂੰ ਇੱਕ ਨਦੀ ਪਾਰ ਕਰਨ ਲਈ ਕਿਹਾ। ਨਦੀ ਪਾਰ ਕਰਦੇ ਸਮੇਂ ਅਮਨ ਨੂੰ ਲੱਗਿਆ ਕਿ ਪੱਥਰ ਉਸ ਦੇ ਹੱਥ ਨੂੰ ਬਹੁਤ ਭਾਰੀ ਲੱਗ ਰਿਹਾ ਹੈ, ਪਰ ਉਸਨੇ ਉਸ ਨੂੰ ਨਹੀਂ ਛੱਡਿਆ। ਨਦੀ ਪਾਰ ਕਰਦੇ ਸਮੇਂ ਸਾਧੂ ਨੇ ਅਮਨ ਨੂੰ ਕਿਹਾ, ਹੁਣ ਪੱਥਰ ਨੂੰ ਛੱਡ ਦਵੋ। ਅਮਨ ਨੇ ਪੱਥਰ ਨੂੰ ਸੁੱਟ ਦਿੱਤਾ ਤੇ ਆਪਣੇ ਹੱਥ ਨੂੰ ਹਿਲਾਉਣ ਲੱਗਾ। ਸਾਧੂ ਨੇ ਪੁੱਛਿਆ, ਕਿਵੇਂ ਲੱਗਿਆ? ਅਮਨ ਨੇ ਕਿਹਾ, ਹੱਥ ਹਲਕਾ ਲੱਗ ਰਿਹਾ ਹੈ। ਸਾਧੂ ਨੇ ਮੁਸਕਰਾ ਕੇ ਕਿਹਾ, ਜੀਵਨ ਵਿੱਚ ਵੀ ਇਹੀ ਹੈ।
ਜਦੋਂ ਅਸੀਂ ਆਪਣੇ ਦੁੱਖਾਂ ਤੇ ਚਿੰਤਾਵਾਂ ਨੂੰ ਫੜੇ ਰੱਖਦੇ ਹਾਂ।
ਤਾਂ ਉਹ ਸਾਨੂੰ ਭਾਰੀ ਲੱਗਦੇ ਹਨ, ਪਰ ਜਦੋਂ ਅਸੀਂ ਉਹਨਾਂ ਨੂੰ ਛੱਡ ਦਿੰਦੇ ਹਾਂ ਤਾਂ ਅਸੀਂ ਹਲਕਾ ਮਹਿਸੂਸ ਕਰਦੇ ਹਾਂ। ਅਮਨ ਨੂੰ ਇਸ ਗੱਲ ਤੋਂ ਬਹੁਤ ਕੁਝ ਸਮਝ ਆਇਆ। ਉਸਨੇ ਮਹਿਸੂਸ ਕੀਤਾ ਕਿ ਖੁਸ਼ੀ ਪੈਸੇ ਨਾਲ ਨਹੀਂ, ਬਲਕਿ ਮਨ ਦੀ ਸ਼ਾਂਤੀ ਨਾਲ ਮਿਲਦੀ ਹੈ। ਉਹ ਆਪਣੇ ਜੀਵਨ ਵਿੱਚੋਂ ਚਿੰਤਾਵਾਂ ਨੂੰ ਛੱਡ ਦੇਵੇਗਾ ਤੇ ਸੱਚੀ ਖੁਸ਼ੀ ਪ੍ਰਾਪਤ ਕਰੇਗਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਜੀਵਨ ਵਿੱਚ ਖੁਸ਼ੀ ਪੈਸੇ ਜਾਂ ਚੀਜ਼ਾਂ ਵਿੱਚ ਨਹੀਂ, ਬਲਕਿ ਮਨ ਦੀ ਸ਼ਾਂਤੀ ਤੇ ਸੰਤੋਖ ਵਿੱਚ ਹੈ। ਜਦੋਂ ਅਸੀਂ ਆਪਣੇ ਦੁੱਖਾਂ ਤੇ ਚਿੰਤਾਵਾਂ ਨੂੰ ਛੱਡ ਦਿੰਦੇ ਹਾਂ ਤਾਂ ਅਸੀਂ ਹਲਕਾ ਤੇ ਖੁਸ਼ ਮਹਿਸੂਸ ਕਰਦੇ ਹਾਂ।